ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਜਾਬ ਦੇ ਮਾਲਵੇ ਵਿੱਚ ਸੈਰ ਕਰਦੇ ਹੋਏ ਪਿੰਡ ਸਰਸੀਨੀ, ਹੁਸ਼ਿਆਰਪੁਰ ਜ਼ਿਲ੍ਹੇ ਦੇ ਨੇੜੇ ਅੱਜ ਵੀ ਮੌਜੂਦ, ਵਿੱਚ ਪੁੱਜੇ ਤਾਂ ਉੱਥੇ ਇੱਕ ਪਠਾਣ ਰਹਿੰਦਾ ਸੀ। ਉਸ ਦੀ ਇਕਲੌਤੀ 12-17 ਸਾਲ ਦੀ ਧੀ ਮਰ ਚੁੱਕੀ ਸੀ। ਲੋਕ ਉਸ ਨੂੰ ਦਫਨਾਉਣ ਲਈ ਲੈ ਜਾ ਰਹੇ ਸਨ। ਪਠਾਣ ਨੇ ਗੁਰੂ ਜੀ ਦੇ ਆਉਣ ਦੀ ਗੱਲ ਸੁਣੀ ਅਤੇ ਰੋਂਦਾ ਚਿੱਲਾਉਂਦਾ ਗੁਰੂ ਜੀ ਦੇ ਕੋਲ ਆਇਆ। ਉਹ ਬਹੁਤ ਗਰੀਬ ਸੀ ਅਤੇ ਬੋਲਿਆ, "ਹੇ ਸੱਜਣੋ, ਮੇਰੀ ਇੱਕੋ ਇੱਕ ਧੀ ਮਰ ਗਈ, ਮੈਨੂੰ ਕੋਈ ਸਹਾਰਾ ਨਹੀਂ। ਜੇ ਤੁਸੀਂ ਸੱਚੇ ਪੀਰ ਹੋ ਤਾਂ ਮੇਰੀ ਧੀ ਨੂੰ ਜਿਉਂਦਾ ਕਰ ਦਿਓ।" ਗੁਰੂ ਜੀ ਨੇ ਫਰਮਾਇਆ, "ਪਠਾਣ, ਤੂੰ ਆਪਣੀ ਧੀ ਨੂੰ ਲੈ ਕੇ ਆ।" ਜਦੋਂ ਲੜਕੀ ਦੀ ਲਾਸ਼ ਗੁਰੂ ਜੀ ਦੇ ਸਾਹਮਣੇ ਰੱਖੀ ਗਈ ਤਾਂ ਗੁਰੂ ਜੀ ਨੇ ਆਪਣੇ ਹੱਥ ਵਿੱਚੋਂ ਇੱਕ ਪਾਨ ਦਾ ਪੱਤਾ ਲਿਆ,
ਜੋ ਉਸ ਸਮੇਂ ਸੰਗਤ ਵਿੱਚੋਂ ਝੜਿਆ ਹੋਇਆ ਸੀ।
ਉਸ ਉੱਤੇ ਆਪਣੀ ਲਾਰ ਮਿਲਾ ਕੇ ਲੜਕੀ ਦੇ ਮੂੰਹ ਵਿੱਚ ਪਾ ਦਿੱਤਾ ਤੇ ਫਰਮਾਇਆ, "ਵਾਹਿਗੁਰੂ।" ਉਸੇ ਵੇਲੇ ਲੜਕੀ ਦੇ ਅੰਗ ਹਿੱਲਣ ਲੱਗ ਪਏ, ਅੱਖਾਂ ਖੁੱਲ੍ਹੀਆਂ ਤੇ ਉਹ ਬੈਠ ਗਈ। ਪੂਰਾ ਇਲਾਕਾ ਹੈਰਾਨ ਰਹਿ ਗਿਆ। ਪਠਾਣ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਅਤੇ ਉਸ ਦੀ ਧੀ ਨੂੰ ਨਾਮ ਦੀ ਦਾਤ ਬਖਸ਼ੀ ਅਤੇ ਫਰਮਾਇਆ, "ਹੁਣ ਤੇਰੀ ਧੀ ਸਦਾ ਲਈ ਸੁਖੀ ਰਹੇਗੀ।"